ਆਪਾਂ ਨੂੰ ਪੂਰਾ ਇਤਿਹਾਸ ਪਤਾ ਨਹੀਂ ਕਿਉਂ ਨਹੀਂ ਦੱਸਿਆ ਗਿਆ। ਚਲੋ ਅੱਜ ਇਸ ਬਾਰੇ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸ਼ਹੀਦੀ ਦਿਨ ਚੱਲਣ ਵਾਲੇ ਆ ਹੁਣ, ਹਨਾ, ਥੋੜ੍ਹੇ ਦਿਨ ਰਹਿ ਗਏ ਬਸ, fatehgarh sahib ਕਾਫੀ ਜਾਣਗੇ ਤੇ ਉਹ ਮਹਾਨ ਯੋਧੇ। ਤੇ ਆਪਾਂ ਗੱਲ ਕਰਨੀ ਆ ਜਿਹੜਾ ਇਤਿਹਾਸ ਆ ਉਹ ਆਪਾਂ ਨੂੰ ਕਾਫੀ ਹੱਦ ਤੱਕ ਘੱਟ ਜਿਹਾ ਦੱਸਿਆ ਗਿਆ ਗਾ, ਹਨਾ। ਕਾਫੀ ਜਿਹੜੀਆਂ ਵਿੱਚ ਗੱਲਾਂ ਸੀਗੀਆਂ ਉਹਨਾਂ ਨੂੰ ਉੱਪਰੋਂ ਉੱਪਰੋਂ ਹੀ ਦੱਸਿਆ ਗਿਆ। ਜਿਵੇਂ ਆਪਾਂ ਜਿਹੜੀ ਮੇਨ ਗੱਲ ਕਰਨੀ ਆ, ਜੋ ਉਸ ਤੋਂ ਬਾਅਦ ਕਿਹਾ ਗਿਆ ਕਿ ਉਹ ਨੀਹਾਂ 'ਚ ਚਿਣੇ ਗਏ, ਹਨਾ, ਤੇ ਉਸ ਤੋਂ ਬਾਅਦ ਵੀ ਉਹਨਾਂ ਦੇ ਮਤਲਬ ਸਾਹ ਚੱਲਦੇ ਸੀ ਉਦੋਂ ਕੰਧਾਂ ਡਿੱਗ ਪਈਆਂ ਸੀਗੀਆਂ, ਉਹ ਪਾਠ ਕਰ ਰਹੇ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਦੇ ਮਤਲਬ ਚੈੱਕ ਕੀਤਾ ਗਿਆ ਵੀ ਉਹਨਾਂ ਦੀ ਨਬਜ਼ ਚੱਲ ਰਹੀ ਆ ਜਾਂ ਰੁਕ ਚੁੱਕੀ ਆ, ਹਨਾ। ਉਸ ਤੋਂ ਬਾਅਦ ਉਹਨਾਂ ਦੇ ਮਤਲਬ ਜਿਹੜੇ ਸੀਸ ਕਲਮ ਕਰ ਦਿੱਤੇ ਗਏ ਸੀਗੇ, ਹਨਾ। ਪਰ ਜਿੰਨਾ ਕੁ ਮੈਂ ਵੀਡੀਓਜ਼ ਵਗੈਰਾ ਦੇਖੀਆਂ, ਆਪਾਂ ਨੌਲੇਜ ਮਤਲਬ ਇਕੱਠੀ ਕਰਦੇ ਹੀ ਰਹਿੰਦੇ ਹਾਂ, ਹਨਾ। ਤੇ ਉਹਦੇ ਵਿੱਚ ਜਿਹੜਾ ਸੀਗਾ ਉਹਦੇ 'ਚ ਇਹ ਵੀ ਦੱਸਿਆ ਗਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਨੂੰ ਨਾ ਇੱਕ ਪਿੱਪਲ ਦੇ ਨਾਲ ਬੰਨ੍ਹਿਆ ਗਿਆ, ਉਹਨਾਂ ਦੇ ਕੱਪੜੇ ਵੀ ਉਤਾਰੇ ਗਏ। ਠੰਡ ਦੇਖ ਲਓ ਤੁਸੀਂ ਕਿੰਨੀ ਆ, ਆਪਾਂ ਮੈਂ ਦੇਖ ਲਓ ਕੋਟ ਪਾਈ ਫਿਰਦਾ, ਹਨਾ, ਪਿੱਛੇ ਦੇਖ ਲਓ ਕਿੰਨੀ ਧੁੰਦ ਹੈਗੀ। ਇਹੋ ਜਿਹੇ ਟਾਈਮ ਦੇ ਵਿੱਚ ਉਹਨਾਂ ਦਾ ਕੀ ਕੁਛ ਕੀਤਾ, ਹਨਾ। ਤੇ ਪਿੱਪਲ ਨਾਲ ਬੰਨ੍ਹਿਆ, ਉਹਨਾਂ ਦੇ ਕੱਪੜੇ ਉਤਾਰੇ ਗਏ, ਹਨਾ, ਛਮਕਾਂ ਵੀ ਮਾਰੀਆਂ ਗਈਆਂ ਉਹਨਾਂ ਦੇ। ਤੇ ਆਪਣੇ ਮਾੜੀ ਸੱਟ ਵੱਜੇ, ਹਨਾ, ਕਿੰਨਾ ਜ਼ਿਆਦਾ ਦਰਦ ਹੁੰਦਾ ਗਾ। ਤੇ ਤੁਹਾਨੂੰ ਪਤਾ ਹੀ ਆ ਸਿਆਲ ਦੀ ਸੱਟ ਕਿਹੋ ਜਿਹੀ ਹੁੰਦੀ ਹੈਗੀ, ਹਨਾ, ਦਰਦ ਕਿੰਨਾ ਕਿੰਨਾ ਟਾਈਮ ਰਹਿੰਦਾ ਗਾ, ਛੇਤੀ ਠੀਕ ਨਹੀਂ ਆਉਂਦੀ। ਤੇ ਉਹਨਾਂ ਦੇ ਸੱਟਾਂ ਵੀ ਮਾਰੀਆਂ ਗਈਆਂ, ਛਮਕਾਂ ਮਾਰੀਆਂ ਗਈਆਂ, ਠੀਕ ਆ। ਉਸ ਤੋਂ ਬਾਅਦ ਪੱਥਰ ਮਾਰੇ ਗਏ ਉਹਨਾਂ ਦੇ, ਜਦੋਂ ਉਹ ਬੰਨੇ ਹੋਏ ਸੀ ਪਿੱਪਲ ਨਾਲ, ਪੱਥਰ ਮਾਰੇ ਉਹਨਾਂ ਦੇ। ਤੇ ਜਿਹੜਾ ਉਹਨਾਂ ਚੋਂ ਇੱਕ ਦੀ ਨਾ ਅੱਖ ਨਿਕਲ ਗਈ ਸੀਗੀ, ਠੀਕ ਆ ਨਾ, ਅੱਖ 'ਤੇ ਵੱਜਿਆ ਸੀਗਾ ਜਿਹੜਾ ਉਹ ਪੱਥਰ। ਤੇ ਉਸ ਤੋਂ ਬਾਅਦ ਦੂਜਾ ਜਿਹੜਾ ਸਾਹਿਬਜ਼ਾਦਾ ਸੀ ਉਹ ਫੂਕਾਂ ਮਾਰ ਰਹੇ ਸੀ ਉਹਨਾਂ ਦੀਆਂ ਅੱਖਾਂ 'ਚ। ਤੁਸੀਂ ਦੇਖੋ ਨਾ ਕਿੰਨਾ ਜ਼ਿਆਦਾ ਤਸ਼ੱਦਦ ਹੋਇਆ ਉਹਨਾਂ 'ਤੇ, ਕੀ ਕੁਛ ਹੋਇਆ ਉਹਨਾਂ ਨਾਲ। ਉਹਨਾਂ ਨੇ ਫੇਰ ਵੀ ਆਪਣਾ ਧਰਮ ਨਹੀਂ ਛੱਡਿਆ, ਫੇਰ ਵੀ ਉਹਨਾਂ ਨੇ ਆਪਣੇ ਦਾਦਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਦੇ ਰਹੇ ਕਿ ਉਹਨਾਂ ਨੇ ਦਿੱਲੀ 'ਚ ਆਪਣੇ ਧਰਮ ਨੂੰ ਬਚਾਉਣ ਲਈ, ਹਿੰਦੂ ਧਰਮ ਨੂੰ ਬਚਾਉਣ ਲਈ ਸੀਸ ਦਿੱਤਾ, ਹੈ ਨਾ, ਆਪਣਾ ਧਰਮ ਨਹੀਂ ਛੱਡਿਆ। ਤੇ ਆਪਣੇ ਗੁਰੂ ਪਿਤਾ ਦਸਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੇ ਰਹੇ, ਹੈ ਨਾ, ਆਪਣੀ ਦਾਦੀ ਦੀਆਂ ਕਹੀਆਂ ਗੱਲਾਂ 'ਤੇ ਰਹੇ, ਉਹਨਾਂ ਨੂੰ ਜਮਾਂ ਵੀ ਉਹ ਅਡੋਲ ਰਹੇ, ਉਹ ਬਦਲੇ ਨਹੀਂ ਹੈਗੇ। ਜੇ ਤੁਸੀਂ ਅੱਜ ਦੀ ਗੱਲ ਕਰੋਗੇ ਤਾਂ ਅੱਜ ਦੇ ਟਾਈਮ 'ਚ ਮੈਂ ਨਹੀਂ ਮੰਨਦਾ ਕੋਈ ਵੀ ਵੀ ਉਹਨਾਂ ਦੇ ਵਰਗਾ ਕੋਈ ਹੋਊਗਾ ਜਾਂ ਉਹਨਾਂ ਵਰਗਾ ਕੋਈ ਬਣ ਸਕਦਾ, ਕਿਉਂਕਿ ਅੱਜ ਦੇ ਟਾਈਮ 'ਚ ਤਾਂ ਕੈਨੇਡਾ ਆਸਟ੍ਰੇਲੀਆ ਦੀ ਇੰਨਾ ਉਹ ਬਣਿਆ ਪਿਆ ਵੀ ਜੇ ਕਿਸੇ ਨੂੰ ਕਹਿ ਦਿਓ ਵੀ ਤੈਨੂੰ ਕੈਨੇਡਾ ਭੇਜ ਦਾਂਗੇ ਤੇ ਤੂੰ ਆਪਣੇ ਮਾਂ ਪਿਓ ਨੂੰ ਛੱਡ ਦੇ ਜਾਂ ਇਹਨੂੰ ਛੱਡ ਦੇ, ਅਗਲਾ 2 ਮਿੰਟ ਲਾਉਂਦਾ, ਉਹਦੀ ਕਰ ਦੂ ਸਾਈਨ, ਕਹੂਗਾ ਠੀਕ ਆ ਜੀ ਚਲੋ। ਪਰ ਯਾਰ ਸੁਣ ਕੇ ਨਾ, ਮਤਲਬ ਇਹ ਇਤਿਹਾਸ ਸੁਣ ਕੇ, ਜਿੰਨਾ ਕੁ ਮੈਂ ਸੁਣਿਆ, ਮੈਂ ਸੋਚਿਆ ਚਲੋ ਤੁਹਾਡੇ ਨਾਲ ਸਾਂਝਾ ਕਰਾਂ, ਹੈ ਨਾ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਹੋਵੇ। ਤੇ ਮੈਂ ਸੁਣ ਕੇ ਬਹੁਤ ਯਾਰ, ਮੈਂ ਬਹੁਤ ਜ਼ਿਆਦਾ ਇਮੋਸ਼ਨਲੀ ਫੀਲ ਹੋਇਆ ਮੈਨੂੰ, ਠੀਕ ਆ ਨਾ, ਵੀ ਯਾਰ ਇੰਨਾ ਕੁਛ ਹੋਇਆ, ਹੈ ਨਾ, ਫਿਰ ਵੀ ਉਹ ਆਪਣੇ ਧਰਮ 'ਚ ਅਡੋਲ ਰਹੇ, ਠੀਕ ਆ ਜੀ। ਬਾਕੀ ਤੁਸੀਂ I think ਤੁਸੀਂ ਜਾਓਗੇ ਹੀ ਹੈ ਨਾ ਫਤਿਹਗੜ੍ਹ ਸਾਹਿਬ। ਜਿਹੜੇ ਨਹੀਂ ਗਏ ਹੈ ਨਾ, ਚਲੋ ਚਾਹੇ ਉੱਥੇ ਜਾਓ ਤੁਸੀਂ ਸ਼ਹੀਦੀ ਦਿਹਾੜਿਆਂ ਦੇ ਵਿੱਚ, ਜਿਹੜੇ ਨਹੀਂ ਜਾ ਸਕਦੇ ਸ਼ਹੀਦੀ ਦਿਹਾੜਿਆਂ ਤੋਂ ਬਾਅਦ ਵੀ ਇੱਕ ਵਾਰ ਉੱਥੇ ਜਾ ਕੇ ਜ਼ਰੂਰ ਆਓ, ਉੱਥੇ ਜਾ ਕੇ ਵੇਖ ਕੇ ਆਓ ਕਿੱਥੇ ਉਹਨਾਂ ਦਾ ਸੰਸਕਾਰ ਹੋਇਆ, ਕਿੱਥੇ ਉਹਨਾਂ ਨੂੰ ਨੀਹਾਂ 'ਚ ਚਿਣਿਆ, ਕਿੱਥੇ ਉਹ ਠੰਡੇ ਬੁਰਜ ਸੀ, ਕਿੱਥੇ ਉਹ ਰਹੇ ਹੈ ਨਾ, ਉਹ ਜਾ ਕੇ ਜ਼ਰੂਰ ਦਰਸ਼ਨ ਕਰਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।